ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਇਆ ਜੀ HMT ਦਾ 7522 ਤੇ ਜਾਣਕਾਰੀ ਇਹ ਟਰੈਕਟਰ ਦੀ ਤੁਹਾਡੇ ਨਾਲ ਸਾਰੀ ਸਾਂਝੀ ਕਰਨੀ ਆ। ਇਹ ਮੰਡੀ ਦੇ ਵਿੱਚ ਖੜਾ ਜੀ ਤੇ ਕੋਈ ਵੀ ਵੀਰ ਇਹੋ ਜਿਹਾ ਨਹੀਂ ਜਿਹੜਾ ਇਹਨੂੰ ਦੇਖ ਕੇ ਨਾ ਜਾਂਦਾ ਹੋਵੇ ਖੜ ਕੇ। ਜਿਵੇਂ ਕਹਿੰਦੀ ਅੱਖ ਖੜਦੀ ਆ। 75 HP ਦਾ ਟਰੈਕਟਰ ਆ ਜੀ, 4160 ਸੀਸੀ ਦਾ ਇਹ ਟਰੈਕਟਰ ਦਾ ਇੰਜਨ ਆ, 2000 ਕੇਜੀ ਦੀ ਲਿਫਟ ਕਪੈਸਿਟੀ ਆ। ਜੇ ਟੋਟਲ weight ਦੀ ਗੱਲ ਕਰੀਏ ਟਰੈਕਟਰ ਦੇ ਦੀ ਆਪਾਂ ਮਿੱਤਰੋ, 3525 ਕੁਇੰਟਲ weight ਆ ਟਰੈਕਟਰ ਦਾ ਤੇ PV 76 number ਦੇ ਵਿੱਚ ਆ। ਤੇ ਜਿਹੜਾ ਫਿਊਲ ਟੈਂਕ ਆ, 80 ਲੀਟਰ ਦੀ ਟੈਂਕੀ ਆ ਟਰੈਕਟਰ ਦੀ। ਚਾਰ ਸਿਲੰਡਰ ਮਿੱਤਰੋ ਇਨਲਾਈਨ ਪੰਪ ਦੇ ਵਿੱਚ ਆ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਮਿੱਤਰੋ, ਦੇਖੋ ਇਧਰ 650 20 ਦੇ ਫਰੰਟ ਟਾਇਰ ਨੇ ਤੇ 18 ਦੇ ਹੈਗੇ ਨੇ ਮਗਰਲੇ ਟਾਇਰ ਜੀ, 18 4 30 ਦੇ ਬੈਕ ਟਾਇਰ ਨੇ। ਤੇ ਕੰਪਨੀ ਆ ਜਿਹੜੀ ਜੂ ਇਹਦੇ ਆਪ ਲਾ ਕੇ ਦਿੰਦੀ ਸੀ ਉਹਨਾਂ ਟਾਈਮਾਂ ਦੇ ਵਿੱਚ ਮਿੱਤਰੋ। ਦੇਖੋ ਇਧਰ ਜੂ ਲੱਗਿਆ ਵਾ। ਸਭ ਤੋਂ ਵੱਡੀ ਗੱਲ ਜੂ ਦੀ ਮਜ਼ਬੂਤੀ ਚੈੱਕ ਕਰੋ ਪਹਿਲਾਂ ਤਾਂ। ਦੇਖੋ ਇਧਰ ਸਪੈਸ਼ਲੀ ਅੱਡ ਪਲੇਟਾਂ ਬਣ ਕੇ ਲੱਗੀਆਂ ਹੋਈਆਂ ਨੇ ਤੇ ਪਾਈਪ ਵੀ ਗੋਲ ਲੱਗੇ ਵੇ ਆ। ਜੇ ਕਿਸੇ ਵੀਰ ਨੂੰ ਲੱਗਦਾ ਵੀ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਵਾਲਾ ਬਟਨ ਤੁਹਾਡੇ ਅੰਗੂਠੇ ਦੇ ਥੱਲੇ ਆ, ਦੱਬ ਕੇ ਕਰ ਦਿਓ ਸ਼ੇਅਰ ਜੀ। ਧੰਨਵਾਦ।